ਸੋ ਗਲਾ ਮੇਰਾ ਸੈੱਟ ਨਹੀਂ ਹੈਗਾ, ਮੈਂ ਮਾੜਾ ਮਾੜਾ ਗਾਊਂਗਾ। ਤਾਂ ਗੁਲਾਬ ਕਹਿੰਦਾ ਵੀ ਬਾਈ ਤਿੰਨ ਤਿੰਨ 13 ਜ਼ਰੂਰ ਸੁਣਾਉਣਾ ਹੈ। ਹੋ ਰੱਖਾਂ ਭਰ ਕੇ ਰਕਾਨੇ, ਸੁੰਨਾ ਛੱਡਿਆ ਨੀ ਡੱਬ ਨੂੰ। ਗੱਲਬਾਤ ਕੀ ਆ ਸਾਡੀ, ਪਤਾ ਸਾਰੇ ਜੱਗ ਨੂੰ। ਸਾਲੇ ਕਾਂ ਕਾਂ ਕਰਦੇ ਫਿਰਦੇ ਨੇ, ਨਾ ਕੁੱਤੇ ਤੇ ਨਾ ਸ਼ੇਰਾਂ ਚ, ਜੋ ਖੈਂਦੇ ਫਿਰਦੇ ਸਾਡੇ ਨਾਲ। ਨਾ ਤਿੰਨਾਂ ਚ ਨਾ 13 ਚ, ਜੋ ਖੈਂਦੇ ਫਿਰਦੇ ਸਾਡੇ ਨਾਲ। ਨਾ ਤਿੰਨਾਂ ਚ ਨਾ 13 ਚ। ਬਈ ਸਭ ਨੇ ਗਾਣਾ ਸੁਣਿਆ, ਸ਼ੁਕਰੀਆ। ਵਿਚਕਾਰ ਲਮਕਦੇ ਫਿਰਦੇ ਨੇ, ਨਾ ਟੀਸੀ ਚ ਨਾ ਬੇਰਾਂ ਚ, ਜੋ ਖੈਂਦੇ ਫਿਰਦੇ ਸਾਡੇ ਨਾਲ। ਸੋ ਗੁਲਾਬ ਵੱਲੋਂ ਬਹੁਤ ਸਾਰਾ ਮਾਣ। ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ।
ਓ ਜੇ ਮੈਂ ਜਾਣਦੀ ਸਿੱਧੂ ਨੇ ਮਰ ਜਾਣਾ, ਜੇ ਮੈਂ ਜਾਣਦੀ, ਆ ਜਾਣਦੀ ਸਿੱਧੂ ਨੇ ਮਰ ਜਾਣਾ, ਇੱਕ ਦੀ ਥਾਂ ਦੋ ਜੰਮਦੀ। ਜੱਗਿਆ, ਜੱਗਿਆ, ਵੇ ਮਾਂ ਤੇਰੀ ਰੋਂਦੀ ਨੂੰ ਬੂਹਾ ਵੱਜਿਆ, ਮਾਂ ਤੇਰੀ ਰੋਂਦੀ ਨੂੰ ਬੂਹਾ ਵੱਜਿਆ, ਮਾਂ ਤੇਰੀ ਰੋਂਦੀ ਨੂੰ। ਤਿੰਨਾਂ ਚੋਂ ਨਾ ਤੇਰਾਂ।
ਪੈਂਡੇ ਦੂਰ ਪਿਸ਼ੌਰਾਂ ਦੇ ਓਏ, ਪੈਂਡੇ ਦੂਰ ਪਿਸ਼ੌਰਾਂ ਦੇ, ਹੋ ਵਾਘੇ ਦੇ ਬਾਰਡਰ ਤੇ, ਵਾਘੇ ਦੇ ਬਾਰਡਰ ਤੇ, ਰਾਹ ਪੁੱਛਦੀ ਲਾਹੌਰ ਸੋਹਣੀਏ, ਰਾਹ ਪੁੱਛਦੀ ਲਾਹੌਰ। ਖੈਂਦੇ ਫਿਰਦੇ ਸਾਡੇ ਨਾਲ, ਨਾ ਤਿੰਨਾਂ ਚੋਂ ਨਾ 13, ਜੋ ਖੈਂਦੇ ਫਿਰਦੇ ਸਾਡੇ ਨਾਲ। ਮੇਰਾ ਵੀਰ G khan. ਸੋ ਅਗਲੀ ਹਾਜ਼ਰੀ G khan ਦੀ। ਸ਼ੁਕਰੀਆ ਜੀ, thank you, thank you.
ਮੇਰੇ ਭਰਾ ਨੂੰ ਦੁਆਵਾਂ ਦਿਓ, ਗੁਲਾਬ ਨੂੰ। ਬਹੁਤ ਸੋਹਣਾ ਕੰਮ ਕੀਤਾ ਇਹਨੇ। ਤੁਸੀਂ ਬੋਲਣਾ ਕੁਝ ਮੈਡਮ ਜੀ? ਆ ਲਓ, ਲਓ, ਲਓ।
ਮੈਂ ਇੰਨਾ ਹੀ ਬੋਲਣਾ ਸੀ ਕਿ ਇੱਕ ਮੇਰਾ ਫੇਵਰੇਟ Song ਹੈ, ਮੌਸਮ ਵੀ ਗਰਮ ਹੈ, ਪਸੀਨਾ ਵੀ ਹੈ ਤੇ ਬਿੰਦੀ ਭਿੱਜ ਗਈ ਪਸੀਨੇ ਨਾਲ, ਜ਼ਰੂਰ ਗਾਇਓ।
ਛਾਂਗ ਦਾਂਗੇ ਫੱਟੇ, ਕੋਈ ਚੱਕਰ ਹੀ ਨਹੀਂ ਜੀ। ਉਹ ਕਹਿੰਦਾ ਓਨਾ ਚਿਰ ਨਾ ਗਾਈਂ ਜਿੰਨਾ ਚਿਰ ਸ਼ਗਨ ਨਹੀਂ ਪੈਂਦਾ। ਸ਼ਗਨ ਪਾ ਲੈਣ ਦਿਓ ਭਰਾ ਨੂੰ।
ਸਾਡੇ ਅੰਕਲ ਜੀ ਸ਼ੇਰਵਿੰਦਰ ਜੀ, ਜੀ ਆਇਆਂ ਨੂੰ ਬੋਲ ਆਖਦਾ ਜੀ। ਨੋਨੂ ਜੀਰਾ ਸਾਹਿਬ, ਹਰਦੀਪ ਭਾਜੀ, ਲਾਡੀ ਸਾਹਿਬ, ਕਿੱਦਾਂ, ਠੀਕ ਹੋ ਤੁਸੀਂ? ਅੱਛਾ, ਇੱਕ ਤਾੜੀ ਮੇਰੇ ਉਸਤਾਦ ਲਈ ਮਾਰ ਦਿਓ ਬਾਈ, ਗੈਰੀ ਸੰਧੂ ਵਾਸਤੇ ਤਾੜੀਆਂ ਮਾਰ ਦਿਓ ਸਾਰੇ ਜਾਣੇ। Thank you. ਪਹਿਲਾਂ ਤਾਂ ਪੈਰੀ ਬਣਾ ਕੇ ਰੱਖੋ। ਬਲਜੀਤ ਸਿੰਘ ਜੀ ਸੀਏ ਸਟਾਫ ਤੋਂ। ਕਿਰਨਾ ਬਠਿੰਡਾ ਕਿੱਥੇ ਹੈ? ਕਿਰਨਾ ਭੈਣ ਠੀਕ ਹੈ? ਚਲੋ ਵਧੀਆ। ਤੇਰਾ ਡੰਗਿਆ ਦਾ ਮੋਟੋ ਸੱਚੀ ਪਾਣੀ ਵੀ ਨਹੀਂ ਮੰਗਦਾ। ਹਾਂ, ਸੂਟ ਪਟਿਆਲੇ, ਤੇਰਾ ਡੰਗਿਆ ਦਾ ਮੋਟੋ, ਹਾਂ, ਸੂਟ ਪਟਿਆਲੇ, ਤੇਰਾ ਡੰਗਿਆ ਦਾ ਮੋਟੋ। ਹੁਣ ਤੂੰ ਦਿਲਾਂ ਤੇ ਚਲਾਉਂਦੀ ਤਿੱਖੇ ਆਰੇ, ਤੇਰੇ ਇਸ਼ਕ ਚ ਘੁੰਮਦੇ। ਕਿਵੇਂ ਅੱਜ ਸਿਵਲ ਚ ਹੀ ਹੈ? ਡਿਊਟੀ ਤੇ ਫਿਰ ਵੀ ਹੈ। ਵੈਰੀ ਗੁੱਡ। ਹੈ? ਆ ਗਿਆ? ਜੀ ਆਇਆਂ ਨੂੰ, ਜੀ ਆਇਆਂ ਨੂੰ। ਇਸ ਤਾਂ ਤੋਰਿਆ ਨਹੀਂ ਸੀ, ਸਾਤੋਂ ਤਾਂ ਖੋਹਿਆ ਗਿਆ ਸੀ। ਨੀ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਮੁੰਡੇ ਚੰਡੀਗੜ੍ਹ ਸ਼ਹਿਰ ਦੇ। ਨੀ ਤੂੰ ਸੂਲੀ ਉੱਤੇ ਟੰਗ ਦਿੱਤੇ ਸਾਰੇ। ਸਾਰੇ ਕਹਿੰਦੇ ਹੁੰਦੇ ਕੁੜੀਆਂ ਦਾ ਵਿਆਹ, ਤੁਸੀਂ ਵੀ ਉਨੇ ਹੀ ਹੱਕਦਾਰ ਆ, ਤੁਹਾਡਾ ਵੀ ਵਿਆਹ ਹੋਇਆ। ਗਾਹਾਂ ਨੂੰ ਗੁਲਾਬ ਆਪਾਂ ਕੁੜੀਆਂ ਮੁੰਡੇ ਲਿਖਿਆ ਕਰਨਾ, ਕੱਲਾ ਕੁੜੀਆਂ ਨਹੀਂ ਲਿਖਿਆ ਕਰਨਾ। ਵਧੀਆ ਕੰਮ ਕਾਰ ਕਰ ਰਹੇ ਹੋ ਮਾਮਿਓ, ਖੁਸ਼ ਰੱਖਿਓ ਕੁੜੀਆਂ ਨੂੰ। ਹਾਂ, ਜੇ ਲਾਂਭਾ ਆਇਆ ਤਾਂ ਭਰਾ ਦੋ ਖੜੇ ਆ, ਤੇ ਸਾਡੇ ਪਿੱਛੇ ਭਰਾ ਉਹ ਖੜੇ ਆ, ਸਾਡੇ ਵੱਡੇ ਅੰਕਲ ਜੀ ਬੈਠੇ ਆ। ਤੇ ਆ ਤਲਵਾਰ ਜੀ ਤਾਂ ਅੱਜ ਦਾ ਦਿਨ ਹੀ ਆ ਤੁਹਾਡੇ ਕੋਲੇ, ਸਾਡੇ ਕੋਲ ਤਾਂ ਰਹਿੰਦੀ ਹੈ। ਚਲੋ, ਬਹੁਤ ਬਹੁਤ ਮੁਬਾਰਕਾਂ, ਖੁਸ਼ ਰਹਿਣਾ, ਠੀਕ ਹੈ, ਜਿਉਂਦੇ ਰਹੋ। ਮਾਂ ਪਿਓ ਦੀ ਸੇਵਾ ਕਰਨੀ ਹੈ ਕੁੜੀਓ ਜਾ ਕੇ। ਗਾਏਗਾ? ਉਹ ਇਹਦੇ ਪਿੱਛੇ ਆ ਜਾਂਦਾ। ਅੱਲ੍ਹੜੇ ਤੂੰ ਕੱਲੀ ਹਲੇ ਐਨਕ ਨੂੰ ਵੇਖ ਲੈ ਨੀ, ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਨੀ।